ਗਉੜੀ ਕਬੀਰ ਜੀ, ਜਬ ਹਮ ਏਕੋ ਏਕ ਕਰ ਜਾਨਿਆ, ਜਦੋਂ ਅਸਾਂ ਭਾਵ ਮੈਂ ਇਹ ਸਮਝ ਲਿਆ ਹੈ ਕਿ ਸਭ ਥਾਈਂ ਇੱਕ ਪਰਮਾਤਮਾ ਦਾ ਹੀ ਵਾਸ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਸਭ ਮੈਂ ਜੋਤ ਜੋਤ ਹੈ ਸੋਏ। ਜਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ। ਸੋ ਇਸ ਕਰਕੇ ਉਹ ਅੰਦਰ ਵੀ ਬਾਹਰ ਵੀ ਸਰੀਰਾਂ ਨੂੰ ਵੀ ਭੋਗਦਾ ਹੈ ਔਰ ਸ੍ਰਿਸ਼ਟੀ ਦੀ ਰਚਨਾ ਕਰਕੇ ਸ੍ਰਿਸ਼ਟੀ 'ਚ ਆਸਣ ਲਗਾ ਕੇ ਬਹਿ ਕੇ ਉਹਦੀ ਰਖਵਾਲੀ ਵੀ ਕਰਦਾ ਹੈ। ਇਸੇ ਲਈ ਮਹਾਰਾਜ ਦਾ ਫਰਮਾਨ ਅੱਜ ਦਾ ਇਹੀ ਹੈ, ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ। ਨਿਮਖ ਨਿਮਖ ਤੁਮ ਹੀ ਪ੍ਰਤਿਪਾਲੋ, ਹਮ ਬਾਰਕ ਤੁਮਰੇ ਤਾਰੇ। ਅਸੀਂ ਤੁਹਾਡੇ ਬੱਚੇ ਹਾਂ, ਤੁਹਾਡੇ ਹੀ ਸੰਸਾਰ ਦੇ ਭੇਜੇ ਹੋਏ ਹਾਂ। ਚੰਗੇ ਆ ਮੰਦੇ ਆ, ਸਤਿਗੁਰੂ ਜੀ ਤੁਹਾਡੇ ਆ। ਸਾਡੇ ਅੰਦਰੋਂ ਇਹ ਸੋਚ ਮੁੱਕ ਜਾਏ ਕਿ ਅਸੀਂ ਆਪਣੇ ਆਪ ਨੂੰ ਸਹੀ, ਸਿਆਣੇ, ਚੰਗੇ ਸਮਝੀਏ ਤੇ ਦੂਜਿਆਂ ਨੂੰ ਭੈੜੇ ਬਣਾ ਲਈਏ। ਸਾਡੇ ਅੰਦਰ ਤੁਹਾਡੀ ਗੁਰਬਾਣੀ ਦੀ ਮੱਤ ਅਨੁਸਾਰ ਇਹ ਸਿੱਖਿਆ ਵਸ ਜਾਏ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਚੰਗੇ ਹਮ ਨਾ ਆਖੀਐ, ਬੁਰਾ ਨਾ ਦਿਸੈ ਕੋਏ। ਇਹ ਵੀ ਸ਼ਬਦ ਕਬੀਰ ਜੀ ਦਾ। ਸੋ ਭਾਵਨਾ ਬਣ ਜੇ ਵੀ ਅਸੀਂ ਜਿਵੇਂ ਸੰਸਾਰ ਦੇ ਆ, ਉਹਦੇ ਭੇਜੇ ਆ, ਜੇ ਚੰਗੇ ਕੰਮ ਕਰਾਂਗੇ ਤਾਂ ਚੰਗੇ ਹੀ ਆ, ਤੇ ਜੇ ਮੰਦੇ ਕੰਮ ਕਰਾਂਗੇ ਤੇ ਉਹ ਸਾਡੇ ਅੰਦਰ ਸੋਚ ਬਣ ਜਾਏਗੀ ਮੰਦੇ ਕਰਮਾਂ ਵਾਲੀ।